Good morning, student. Open your Gurti book, page number thirty-three, ਪਾਠ ਨੰਬਰ ਚਾਰ, ਜੋ ਕਿ ਕਵਿਤਾ ਹੈ ਹਵਾ ਤਾਂ ਬੜੀ ਪਿਆਰੀ ਆ। ਹਵਾ ਤਾਂ ਬੜੀ ਪਿਆਰੀ ਆ। ਕਵੀ ਰਣਜੀਤ ਸਿੰਘ ਹਠੂਰ, ਜਿਸਨੇ ਇਸ ਕਵਿਤਾ ਨੂੰ ਲਿਖਿਆ ਹੈ। ਪਾਠ ਦਾ ਉਦੇਸ਼ ਹਵਾ ਦੀ ਮਹੱਤਤਾ ਅਤੇ ਸਾਂਭ ਸੰਭਾਲ ਲਈ ਪ੍ਰੇਰਨਾ ਦੇਣਾ। ਇਸ ਪਾਠ ਦਾ ਮੁੱਖ ਉਦੇਸ਼ ਕੀ ਹੈ ਕਿ ਸਾਨੂੰ ਹਵਾ ਦੀ ਜ਼ਰੂਰਤ ਅਤੇ ਸਾਂਭ ਸੰਭਾਲ ਕਰਨੀ ਚਾਹੀਦੀ ਹੈ, ਕਿਉਂਕਿ ਹਵਾ ਨਾਲ ਹੀ ਜ਼ਿੰਦਗੀ ਅਤੇ ਕੁਦਰਤੀ ਨਜ਼ਾਰੇ ਹਨ। Now start. ਹਵਾ ਤਾਂ ਬੜੀ ਪਿਆਰੀ ਆ, ਹਵਾ ਤਾਂ ਬੜੀ ਨਿਆਰੀ ਆ। ਪਿਆਰੀ ਮਤਲਬ ਲਾਡਲੀ ਜਾਂ ਮਨਮੋਹਣੀ, ਨਿਆਰੀ ਮਤਲਬ ਵੱਖਰੀ ਹੈ, ਅਲੱਗ ਹੈ। ਕਵੀ ਕਹਿ ਰਿਹਾ ਹੈ ਕਿ ਜਿਹੜੀ ਹਵਾ ਹੈ ਉਹ ਬੜੀ ਹੀ ਲਾਡਲੀ ਹੈ, ਪਿਆਰੀ ਹੈ। ਹਵਾ ਤਾਂ ਬੜੀ ਨਿਆਰੀ ਹੈ ਤੇ ਉਹ ਕੀ ਹੈ? ਵੱਖਰੀ ਵੀ ਹੈ। ਖੁਸ਼ਬੋਈਆਂ ਨਾਲ ਮਹਿਕਦਾ ਚੌਗਿਰਦਾ। ਖੁਸ਼ਬੋਈਆਂ ਮਤਲਬ ਮਹਿਕਾਂ, ਮਹਿਕਾਂ ਨਾਲ ਕਹਿੰਦਾ ਹੈ ਮਹਿਕਦਾ ਚੌਗਿਰਦਾ। ਚੌਗਿਰਦਾ ਮਤਲਬ ਆਲਾ ਦੁਆਲਾ, ਮਹਿਕਦਾ ਮਤਲਬ ਖੁਸ਼ਬੂਦਾਰ, ਖੁਸ਼ਬੂਆਂ ਵੰਡਦਾ। ਕਹਿੰਦਾ ਹੈ ਕਿ ਮਹਿਕਾਂ ਦੇ ਨਾਲ ਜਿਹੜਾ ਆਲਾ ਦੁਆਲਾ ਮਹਿਕਦਾ ਪਿਆ ਹੈ। ਪੰਛੀ ਭਰਦੇ ਉਡਾਰੀਆਂ, ਉੱਡਦੇ, ਉਡਾਰੀ ਮਤਲਬ ਉੱਡਣਾ। ਕਹਿੰਦਾ ਜਿਹੜੇ ਪੰਛੀ ਨੇ ਉਹ ਅਸਮਾਨ ਦੇ ਵਿੱਚ ਜਿਹੜੇ ਉਡਾਰੀ ਭਰ ਰਹੇ ਨੇ, ਉੱਡ ਰਹੇ ਨੇ। ਹਵਾ ਤਾਂ ਬੜੀ ਪਿਆਰੀ ਆ, ਹਵਾ ਤਾਂ ਬੜੀ ਨਿਆਰੀ ਆ। ਪਿਆਰੀ ਮਤਲਬ ਲਾਡਲੀ ਹੈ, ਵੱਖਰੀ ਜਿਹੀ ਹੈ। ਮਹਿਕਣ ਲਈ ਹਵਾ ਜ਼ਰੂਰੀ। ਮਹਿਕਣ ਮਤਲਬ ਸੁਗੰਧ ਫੈਲਣ ਲਈ। ਕਹਿੰਦਾ ਹੈ ਕਿ ਸੁਗੰਧ ਦੇ ਫੈਲਣ ਲਈ ਜਿਹੜੀ ਹਵਾ ਬੜੀ ਜ਼ਰੂਰੀ ਹੈ। ਟਹਿਕਣ ਲਈ ਵੀ ਹਵਾ ਜ਼ਰੂਰੀ ਹੈ। ਟਹਿਕਣ ਮਤਲਬ ਖਿੜਖਿੜਾਉਣ। ਕਹਿੰਦਾ ਹੈ ਕਿ ਮਹਿਕਣ ਲਈ ਵੀ ਹਵਾ ਜ਼ਰੂਰੀ ਹੈ ਔਰ ਟਹਿਕਣ ਲਈ ਵੀ ਹਵਾ ਜ਼ਰੂਰੀ ਹੈ। ਇਹਦੇ ਬਿਨ ਮੁਰਝਾ ਜਾਣਗੇ ਫੁੱਲ, ਕੁਮਲਾ ਜਾਣਗੇ। ਮੁਰਝਾਣਾ ਮਤਲਬ ਕੁਮਲਾਣਾ। ਕਹਿੰਦਾ ਹੈ ਕਿ ਇਹਦੇ ਬਿਨ, ਜਿਹੜੇ ਹਵਾ ਦੇ ਬਿਨਾਂ ਵੀ ਜਿਹੜੇ ਫੁੱਲ ਨੇ ਉਹ ਕੁਮਲਾ ਜਾਣਗੇ, ਮੁਰਝਾ ਜਾਣਗੇ। ਇਹਦੇ ਸੰਗ ਰਲ ਕੇ ਸਾਨੂੰ ਰਹਿੰਦੀ ਚੜ੍ਹੀ ਖੁਮਾਰੀ ਆ। ਖੁਮਾਰੀ ਮਤਲਬ ਮਸਤੀ। ਕਹਿੰਦਾ ਇਹ ਹਵਾ ਹੀ ਹੈ, ਹਵਾ ਦੇ ਨਾਲ ਰਲ ਕੇ ਸਾਨੂੰ ਵੀ ਕਹਿੰਦਾ ਹੈ ਜਿਹੜੀ ਮਸਤੀ ਹੈ ਉਹ ਚੜ੍ਹੀ ਹੀ ਰਹਿੰਦੀ ਹੈ। ਹਵਾ ਤਾਂ ਬੜੀ ਪਿਆਰੀ ਆ, ਹਵਾ ਤਾਂ ਬੜੀ ਨਿਆਰੀ ਆ। ਹਵਾ ਦੀ ਲੋੜ ਪਾਣੀ ਨੂੰ, ਹਵਾਵਾਂ ਬੱਦਲ ਬਣ ਜਾਵਣ। ਹੁਣ ਉਹ ਕਹਿੰਦਾ ਹੈ ਕਿ ਹਵਾ ਦੀ ਲੋੜ ਕਿਸ ਨੂੰ ਹੈ? ਪਾਣੀ ਨੂੰ। ਹਵਾਵਾਂ ਕੀ ਬਣ ਜਾਂਦੇ ਨੇ? ਬੱਦਲ। ਨਾਲ ਖਹਿ ਕੇ ਪਹਾੜਾਂ ਦੇ, ਖਹਿ ਕੇ ਮਤਲਬ ਟਕਰਾ ਕੇ। ਕਹਿੰਦਾ ਹਵਾਵਾਂ ਜਿਹੜੀਆਂ ਨੇ ਬੱਦਲ ਬਣ ਜਾਂਦੀਆਂ ਨੇ। ਉਹ ਬੱਦਲ ਕਦੋਂ ਬਣਦੀਆਂ ਨੇ ਹਵਾਵਾਂ? ਜਦੋਂ ਪਹਾੜਾਂ ਦੇ ਨਾਲ ਟਕਰਾਉਂਦੀਆਂ ਨੇ। ਹਵਾ ਸੰਗ ਬੱਦਲ ਟਕਰਾਉਣ, ਸੰਗ ਮਤਲਬ ਨਾਲ। ਕਹਿੰਦਾ ਹਵਾ ਦੇ ਨਾਲ ਜਦੋਂ ਬੱਦਲ ਟਕਰਾਉਂਦੇ ਨੇ ਫਿਰ ਤਾਂ ਰਿਮ ਝਿਮ ਹੁੰਦੀ ਹੈ। ਰਿਮ ਝਿਮ ਮਤਲਬ ਮਿੱਠੀ ਜਿਹੀ ਝੜੀ ਜਾਂ ਬੂੰਦਾ ਬਾਂਦੀ, ਜਿਹੜੀ ਥੋੜ੍ਹੀ ਥੋੜ੍ਹੀ ਵਰਖਾ ਜਿਹੜੀ ਹੁੰਦੀ ਰਹਿੰਦੀ ਹੈ।
ਜਾਂ ਹੁੰਦੀ ਵਰਖਾ ਭਾਰੀ ਆ। ਕਹਿੰਦਾ ਜਦੋਂ ਹਵਾ ਦੇ ਨਾਲ ਬੱਦਲ ਟਕਰਾਉਂਦੇ ਨੇ, ਫਿਰ ਕਹਿੰਦਾ ਜਾਂ ਤਾਂ ਮਿੱਠੀ ਝੜੀ ਲੱਗ ਜਾਂਦੀ ਹੈ ਜਾਂ ਫਿਰ ਕਹਿੰਦਾ ਭਾਰੀ ਜਿਹੜਾ ਮੀਂਹ ਪੈਣ ਲੱਗ ਜਾਂਦਾ ਹੈ। ਹਵਾ ਤਾਂ ਬੜੀ ਪਿਆਰੀ ਆ, ਹਵਾ ਤਾਂ ਬੜੀ ਨਿਆਰੀ ਆ। ਹਵਾ ਨਾਲ ਝੂਮਦੇ ਰੁੱਖੜੇ, ਝੂਮਦੇ ਮਤਲਬ ਲਹਿਰਾਉਂਦੇ, ਰੁੱਖੜੇ ਮਤਲਬ ਰੁੱਖ। ਖੁਸ਼ੀ ਵਿੱਚ ਟਹਿਕਦੇ ਮੁਖੜੇ, ਮੁਖੜੇ ਮਤਲਬ ਚਿਹਰੇ ਜਾਂ ਮੂੰਹ। ਕਹਿੰਦਾ ਹੈ ਕਿ ਹਵਾ ਦੇ ਨਾਲ ਹੀ ਜਿਹੜੇ ਰੁੱਖ ਨੇ ਉਹ ਲਹਿਰਾਉਂਦੇ ਨੇ ਔਰ ਇੰਨੀ ਕੁ ਜ਼ਿਆਦਾ ਖੁਸ਼ੀ ਹੋ ਜਾਂਦੀ ਹੈ ਕਿ ਜਿਹੜਾ ਹਰ ਦੇ ਚਿਹਰੇ ਜਾਂ ਹਰ ਦੇ ਜਿਹੜੇ ਮੂੰਹ ਨੇ ਉਹ ਟਹਿਕਣ ਲੱਗਦੇ ਨੇ। ਹੈ ਛਿੜਦ ਰਾਗ ਪੱਤਿਆਂ ਦਾ, ਚਾਵਾਂ ਸੰਗ ਰੰਗ ਰਤਿਆਂ ਦਾ। ਕਹਿੰਦਾ ਜਿਹੜਾ ਰਾਗ ਹੈ ਪੱਤਿਆਂ ਦਾ, ਕਹਿੰਦਾ ਫਿਰ ਉਹ ਛਿੜਦਾ ਹੈ। ਜਿਹੜੇ ਸਾਡੇ ਚਾਅ ਨੇ, ਚਾਵਾਂ ਦੇ ਨਾਲ ਹੀ ਕਹਿੰਦਾ ਜਿਹੜੇ ਸਾਡੇ ਰੰਗ ਰਤਿਆਂ ਦਾ ਵੀ ਜਿਹੜਾ ਚਾਅ ਹੈ ਉਹ ਵੀ ਛਿੜ ਜਾਂਦਾ ਹੈ। ਹਵਾ ਦਾ ਅਜਬ ਕਰਿਸ਼ਮਾ ਹੈ। ਅਜਬ ਮਤਲਬ ਵੱਖਰਾ, ਕਰਿਸ਼ਮਾ ਮਤਲਬ ਚਮਤਕਾਰ। ਕਹਿੰਦਾ ਹਵਾ ਜਿਹੜੀ ਹੈ ਉਹਦਾ ਵੀ ਵੱਖਰਾ ਹੀ ਚਮਤਕਾਰ ਹੈ। ਕਿਵੇਂ ਹੈਗਾ ਹੈ? ਕਾਇਨਾਤ ਸ਼ਿੰਗਾਰੀ ਹੈ। ਕਹਿੰਦਾ ਐਂ ਲੱਗਦਾ ਹੈ ਹਵਾ ਦਾ ਕਰਿਸ਼ਮਾ ਜਿਵੇਂ ਕੁਦਰਤ, ਕਾਇਨਾਤ ਦਾ ਮਤਲਬ ਹੁੰਦਾ ਕੁਦਰਤ, ਜਿਵੇਂ ਕਹਿੰਦਾ ਹੈ ਜਿਹੜੀ ਕੁਦਰਤ ਹੈ ਉਹ ਪੂਰੀ ਸ਼ਿੰਗਾਰੀ ਹੋਈ ਹੈ, ਸੱਜੀ ਹੋਈ ਹੈ। ਹਵਾ ਤਾਂ ਬੜੀ ਪਿਆਰੀ ਆ, ਹਵਾ ਤਾਂ ਬੜੀ ਨਿਆਰੀ ਆ। ਤਾਂ ਬੱਚਿਓ, ਇਹ ਸੀ ਆਪਣੀ ਕਵਿਤਾ। ਤਾਂ ਇਸ ਕਵਿਤਾ ਦਾ ਨਿਚੋੜ ਜਾਂ ਕੇਂਦਰੀ ਭਾਵ ਫਿਰ ਕੀ ਹੋਏਗਾ ਕਿ ਜਿਹੜੀ ਹਵਾ ਹੈ ਉਹ ਬੜੀ ਹੀ ਪਿਆਰੀ ਤੇ ਨਿਆਰੀ ਹੈ। ਤੇ ਇਹ ਜਿਹੜੀ ਹਵਾ ਹੈ ਇਹਦੇ ਨਾਲ ਹੀ ਕਹਿੰਦਾ ਹੈ ਜਿਹੜਾ ਚੁਗਿਰਦਾ ਆਪਣਾ ਆਲਾ ਦੁਆਲਾ ਹੈ ਉਹ ਮਹਿਕਾਂ ਦੇ ਨਾਲ ਮਹਿਕਦਾ ਹੈ। ਜਿਹੜੇ ਪੰਛੀ ਨੇ ਉਹ ਵੀ ਹਵਾ ਦੇ ਰਾਹੀਂ ਜਿਹੜਾ ਅਸਮਾਨ ਦੇ ਵਿੱਚ ਉਡਾਰੀ ਭਰਦੇ ਨੇ। ਕਹਿੰਦਾ ਹੈ ਹਵਾ ਸਾਡੇ ਸੁਗੰਧ ਫੈਲਣ ਲਈ ਵੀ ਜ਼ਰੂਰੀ ਹੈ ਔਰ ਸਾਡੇ ਖਿੜਖਿੜਾਉਣ ਲਈ ਵੀ ਜ਼ਰੂਰੀ ਹੈ। ਕਹਿੰਦਾ ਜੇ ਹਵਾ ਨਾ ਰਹੀ ਜਾਂ ਹਵਾ ਨਾ ਹੋਈ ਤਾਂ ਜਿਹੜੇ ਫੁੱਲ ਨੇ, ਬੂਟੇ ਨੇ, ਉਹ ਕੁਮਲਾ ਜਾਣਗੇ, ਮੁਰਝਾ ਜਾਣਗੇ। ਕਹਿੰਦਾ ਇਹਦੇ ਨਾਲ ਰਲ ਕੇ ਹੀ ਸਾਨੂੰ ਵੀ ਜਿਹੜੀ ਮਸਤੀ ਉਹ ਚੜ੍ਹੀ ਰਹਿੰਦੀ ਹੈ। ਕਹਿੰਦਾ ਫਿਰ ਬੱਦਲ ਵੀ ਹਵਾਵਾਂ ਦੇ ਨਾਲ ਬੱਦਲ ਬਣ ਜਾਂਦੇ ਨੇ। ਕਦੋਂ ਬਣਦੇ ਨੇ? ਜਦੋਂ ਉਹ ਪਹਾੜਾਂ ਦੇ ਨਾਲ ਟਕਰਾਉਂਦੇ ਨੇ। ਹਵਾ ਨਾਲ ਬੱਦਲ ਟਕਰਾਉਂਦੇ, ਫਿਰ ਜਦੋਂ ਹਵਾ ਦੇ ਨਾਲ ਬੱਦਲ ਟਕਰਾਉਂਦੇ ਨੇ, ਫਿਰ ਕਹਿੰਦਾ ਮਿੱਠੀ ਜਿਹੀ ਝੜੀ ਜਿਹੜੀ ਹੈ ਉਹ ਲੱਗ ਜਾਂਦੀ ਹੈ। ਜੇ ਮਿੱਠੀ ਝੜੀ ਨਾ ਲੱਗੇ ਤਾਂ ਫਿਰ ਕਹਿੰਦਾ ਭਾਰੀ ਜਿਹੜਾ ਹੈ ਮੀਂਹ ਪੈਂਦਾ ਹੈ। ਕਹਿੰਦਾ ਹੈ ਹਵਾ ਦੇ ਨਾਲ ਹੀ ਜਿਹੜੇ ਰੁੱਖ ਨੇ ਉਹ ਲਹਿਰਾਉਣ ਲੱਗਦੇ ਨੇ, ਜਿਹੜੇ ਲੋਕਾਂ ਦੀ ਖੁਸ਼ੀ ਦੇ ਚਿਹਰੇ ਨੇ, ਮੂੰਹ ਨੇ, ਉਹ ਕਹਿੰਦਾ ਫਿਰ ਟਹਿਕਣ ਲੱਗਦੇ ਨੇ। ਕਹਿੰਦਾ ਸਾਡੇ ਜਿਹੜੇ ਚਾਅ ਨੇ ਉਹ ਵੀ ਰੰਗ ਰਤਿਆਂ ਵਰਗੇ ਨੇ ਤੇ ਹਵਾ ਦਾ ਕਹਿੰਦਾ ਅਜਿਹਾ ਕਰਿਸ਼ਮਾ, ਵੱਖਰਾ ਹੀ ਚਮਤਕਾਰ ਹੈ। ਐਵੇਂ ਲੱਗਦੀ ਹੈ ਹਵਾ ਜਿਵੇਂ ਕੁਦਰਤ ਜਿਹੜੀ ਪੂਰੀ ਸ਼ਿੰਗਾਰੀ ਹੋਈ, ਸੱਜੀ ਹੋਈ ਹੁੰਦੀ ਹੈ।